ਕੀ ਦੋਸਤੋ, ਤੁਸੀਂ ਵੀ ਮੋਟਾਪੇ ਤੋਂ ਪਰੇਸ਼ਾਨ ਹੋ? ਤੁਹਾਡਾ ਵੀ ਦਿਨ ਪ੍ਰਤੀ ਦਿਨ ਵਜਨ ਵੱਧ ਰਿਹਾ, ਤੁਹਾਡਾ ਵੀ ਪੇਟ ਵਧਿਆ ਹੋਇਆ, ਪੇਟ ਫੁੱਟਬਾਲ ਵਾਂਗੂ ਬਣਿਆ ਹੋਇਆ, ਪੇਟ ਘਟਾਉਣਾ ਚਾਹੁੰਦੇ ਹੋ, ਇਕੱਲਾ ਹੀ ਪੇਟ ਵਧਿਆ ਹੋਇਆ, ਪੇਟ ਤੋਂ ਹੀ ਪਰੇਸ਼ਾਨ ਹੋ, ਬਹੁਤ ਕੁਝ ਕਰਕੇ ਦੇਖ ਲਿਆ ਪਰ ਪੇਟ ਦੀ ਚਰਬੀ ਖੁਰਨ ਦਾ ਨਾਮ ਨਹੀਂ ਲੈਂਦੀ। ਦੋਸਤੋ ਦੋਸਤੋ ਇਹ ਕੈਪਸੂਲ ਵੀ ਨੇ, ਗੋਲੀਆਂ ਵੀ ਨੇ, ਤੁਸੀਂ ਘਰ ਬੈਠੇ ਮੰਗਵਾ ਸਕਦੇ ਹੋ। ਇੱਕ ਗੋਲੀ ਸਵੇਰੇ, ਇੱਕ ਸ਼ਾਮ ਨੂੰ ਲੈਣੀ ਆ, ਸ਼ੁੱਧ ਆਯੁਰਵੈਦਿਕ ਤਰੀਕੇ ਨਾਲ। ਪਹਿਲੀ ਗੱਲ ਤਾਂ ਇਹਦਾ ਕੋਈ ਵੀ ਸਾਈਡ ਇਫੈਕਟ, ਕੋਈ ਵੀ ਨੁਕਸਾਨ ਨਹੀਂ, ਕੋਈ ਵੀ ਇਹਦੇ ਵਿੱਚ ਕੈਮੀਕਲ ਨਹੀਂ, ਕੁਝ ਨਹੀਂ ਹੈਗਾ। ਤੁਹਾਡਾ ਪੇਟ ਜਿੰਨਾ ਮਰਜ਼ੀ ਵਧਿਆ ਹੋਇਆ, ਤੁਸੀਂ ਇਹ ਲੈਣਾ ਸ਼ੁਰੂ ਕਰ ਦਿਓ। ਤੇ ਇੱਕ ਗੱਲ ਹੋਰ ਹੈ, ਨਾਲ ਪਰਹੇਜ਼ ਵੀ ਰੱਖਣਾ। ਜਿਹੜੇ ਲੋਕ ਪਰਹੇਜ਼ ਰੱਖ ਸਕਦੇ ਨੇ ਉਹੀ ਫੋਨ ਕਰਨ, ਜਿਨ੍ਹਾਂ ਨੇ ਲੈਣੀਆਂ ਉਹੀ ਫੋਨ ਕਰਨ, ਬਾਕੀ ਫੋਨ ਪਲੀਜ਼ ਨਾ ਕਰਨ। ਜਿਨ੍ਹਾਂ ਨੇ ਵਜਨ ਆਪਣਾ ਘਟਾਉਣਾ, ਪੇਟ ਘਟਾਉਣਾ, ਪੇਟ ਐ ਬਣਿਆ ਹੋਇਆ, ਇਹ ਪੇਟ ਤੁਹਾਡਾ ਕਿਵੇਂ ਹੋ ਜਾਊਗਾ ਉਹ ਵੀ ਦੱਸ ਦੇਣਾ, ਤੇ ਪੇਟ ਤੁਹਾਡਾ ਬਿਲਕੁਲ ਸਲਿਮ ਹੋ ਜਾਊਗਾ ਐਦਾਂ। ਜੇ ਤੁਸੀਂ ਸੱਚੀ ਆਪਣਾ ਵਜਨ ਘਟਾਉਣਾ ਚਾਹੁੰਦੇ ਹੋ ਤਾਂ ਦਿੱਤੇ ਗਏ ਨੰਬਰ ਤੇ ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ ਤੇ WhatsApp ਤੇ ਸਾਨੂੰ ਮੈਸੇਜ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਉਹਨਾਂ ਲੋਕਾਂ ਨਾਲ ਸ਼ੇਅਰ ਕਰ ਦਿਓ ਜਿਹੜੇ ਲੋਕ ਮੋਟੇ। ਤੁਸੀਂ ਵੀ ਆਪਣਾ ਵਜਨ ਘਟਾ ਸਕਦੇ ਹੋ, ਤੁਸੀਂ ਵੀ ਸਲਿਮ ਹੋ ਸਕਦੇ ਹੋ। Thank you, ਧੰਨਵਾਦ।